ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਆ ਕੱਲ ਪੰਜਾਬ ਬੰਦ ਹੋਣ ਦਾ ਨਤੀਜਾ ਦੇਖੋ ਕਿ ਸਾਰੇ ਪਾਸੇ ਬੈਗ ਹੀ ਬੈਗ ਭਰੇ ਪਏ ਆ, ਵੀ ਕੋਈ ਹੱਲ ਹੀ ਨਹੀਂ ਹੋਇਆ ਨਾ। ਕੱਲ ਟਰੱਕ ਨਹੀਂ ਮਿਲਦੇ, ਅੱਜ ਵੀ ਨਹੀਂ ਮਿਲਣੇ, ਕਿਉਂਕਿ ਬਾਰਡਰ ਬੰਦ ਆ, ਕੋਈ ਟਰੱਕ ਵਾਲਾ ਵੀਰ ਜਾ ਕੇ ਨਹੀਂ ਰਾਜੀ, ਸਾਰਾ ਮਾਲ ਰੁਕ ਗਿਆ। ਤੇ ਕੱਲ ਪੰਜਾਬ ਬੰਦ ਹੋਣ ਦੇ ਨਾਲ ਵੀ ਚੱਕਰ ਪੈ ਗਿਆ। ਟਰਾਲੀ ਕੱਲ ਭੇਜਣੀ ਸੀ, ਭੇਜ ਨਹੀਂ ਹੋਈ, ਸਟੋਰ 'ਚ ਜਾਣੀ ਸੀ ਟਰਾਲੀ ਲੈ ਕੇ, ਸਟੋਰ 'ਚ ਜਾਣਾ ਸੀ, ਟਰਾਲੀ ਲੈ ਕੇ ਜਾ ਨਹੀਂ ਹੋਇਆ ਕੱਲ, ਤਾਂ ਹੁਣ ਅੱਜ ਚੱਲੇ ਆ, ਕਿਉਂਕਿ ਕੱਲ ਰਾਹ ਬੰਦ ਕਰੇ ਹੋਏ ਸੀਗੇ। ਚਲੋ ਪੂਰਾ ਸਾਥ ਆ ਆਪਣਾ ਵੀ ਸੰਘਰਸ਼ ਵਾਲਿਆਂ ਨਾਲ ਵੀ, ਧਰਨੇ ਵਾਲਿਆਂ ਨੂੰ ਵੀ, ਵੀ ਕਦੇ ਕੋਈ ਨਾ ਦਿੱਕਤ ਆਵੇ ਹਨਾ। ਤੇ ਉਹਦੇ ਚੱਕਰ ਦੇ ਵਿੱਚ ਤੇ ਅੱਜ ਹੁਣ ਚੱਲੀ ਆ ਟਰਾਲੀ। ਆ ਦੇਖਿਓ, ਇੱਥੋਂ ਇਹ ਚੱਕਿਆ ਜਾਂਦਾ ਵਾ, ਪਰ 56 30 ਨਹੀਂ ਚੱਕ ਹੁੰਦਾ। ਅੱਜ 51 42 ਪੱਟ ਲਿਆ। ਇਹਦੇ ਆਪਣੇ ਕੋਲ 5 ਕਿੱਲੇ ਸੀਗੇ, ਤਿੰਨ ਕੁ ਪੱਟੇ ਗਏ, ਦੋ ਰਹਿੰਦੇ ਆ। ਉਹਨਾਂ ਨੂੰ ਉਹਦਾ ਛਿਲਕਾ ਹਜੇ ਕੱਚਾ ਹੀ ਆ। ਅੱਜ ਹੁਣ ਦੇਖ, ਪਹਿਲਾਂ ਤਾਂ ਲਾਤੀ ਸੀ ਮੈਂ ਲੇਬਰ ਪੱਟਣ ਖੂੰਜੇ ਤੇ, ਪਰ ਜਦ ਛਿਲਕਾ ਦੇਖਿਆ ਤਾਂ ਪੱਟੀ ਨਹੀਂ ਗਈ। ਤੇ ਟਰਾਲੀਆਂ ਇੱਕ ਆਪਣੀਆਂ ਦੋ ਟਰਾਲੀਆਂ, ਇੱਕ ਟਰਾਲੀ ਨਗਰ ਕੀਰਤਨ ਵਾਲੇ ਲੈ ਕੇ ਗਏ ਹੋਏ ਆ। ਤਾਂ ਅੱਜ ਆਹ ਵੱਡੀ ਟਰਾਲੀ ਸਟੋਰ 'ਚ ਪਹਿਲਾਂ ਖਾਲੀ ਕਰਕੇ ਆਂਦੀ ਆ, ਸਟੋਰ 'ਚ ਖਾਲੀ ਕਰਕੇ ਫੇਰ ਆ ਕੇ ਹੁਣ ਮੈਂ ਕਿਹਾ ਖੱਤੇ 'ਚ ਇਹੀ ਭਰਾ ਲਾ, ਇਹ ਫਸਦੀ ਨਹੀਂ ਇਹਦਾ, ਇਹ ਇੰਨੀ ਕੁ ਮੌਜ ਹੈ ਇਹਦੀ, ਡਬਲ ਟੈਰੀ ਦਾ ਫਰਕ ਬਹੁਤ ਆ। ਲੱਦਣ ਲੱਗੇ ਹੋਏ ਆਲੂ, ਉਧਰ ਖੱਤਾ ਵਾਹੁਣ ਲੱਗਿਆ। ਬਸ ਇਹ 20 ਕਿੱਲੇ ਤਿਆਰ ਹੋ ਜਾਣਗੇ ਆਪਣੇ। ਇੱਕ ਇੱਥੇ 1.5 ਕਿੱਲਾ ਨਾ ਕਰੋਡਾ ਆਲੂ ਦਾ ਬੀਜਿਆ ਸੀਗਾ, ਉਹ ਪੱਟਦੇ ਆ, ਉਹ ਪੱਟ ਕੇ ਫਿਰ ਦੇ ਦਾਂਗੇ। ਉਹ ਤਾਂ ਕੱਚਾ ਹੀ ਵੇਚ ਦੇਣਾ, ਕਿਉਂਕਿ ਐਵੇਂ ਖੱਤੇ ਦੇ ਨਹੀਂ ਅੱਗੇ ਘੇਰਾ ਸਾਰਾ ਖਰਾਬ ਹੋਊਗਾ ਖੱਤਾ ਪੱਟਣ ਦੇ ਵਿੱਚ ਨਾ, ਤਾਂ ਕਰਕੇ ਵੀ ਉਹ ਕੱਚਾ ਹੀ ਪੱਟ ਕੇ ਵੇਚ ਦੇਣਾ। ਉਹਦਾ ਬੇਲ ਵੱਢੀ ਨਹੀਂ ਸੀ ਉਹਦੀ, ਵੀ ਵਧੀਆ ਰੇਟ ਤੇ ਵਿਕ ਗਿਆ, ਉਹਨੂੰ ਦੇ ਹੀ ਦੇਣਾ ਚੱਕ ਕੇ, ਕਿਉਂਕਿ ਉਹ 'ਚੋਂ ਆਪਾਂ ਬੀ ਬੂ ਤਾਂ ਰੱਖਣਾ ਨਹੀਂ ਹੈਗਾ, ਤਾਂ ਕਰਕੇ ਉਹਦੀ ਬੇਲ ਵੱਢੀ ਨਹੀਂ ਸੀ ਵੀ ਉਹ ਚੋਂ ਕਿਹੜਾ ਬੀ ਰੱਖਣਾ ਵਾ। ਹਾਂ, ਇਸ ਚੱਕਰ ਦੇ ਵਿੱਚ ਆਪਾਂ ਉਹਦੇ ਕੱਚੇ ਹੀ ਪੱਟ ਦੇਣਾ। ਸਾਈਜ਼ ਠੀਕ ਬਣਿਆ ਹੋਇਆ।
ਹਾਂ, ਇੱਕ ਗੱਲ ਹੈਗੀ ਆ, ਕਰੋਡਾ ਲੇਟ ਲਾਇਆ ਨਾ, ਗਿਣਤੀ 'ਚ ਦਾਣੇ ਦੇਖੋ ਕਿੰਨੇ ਚੱਕੇ ਹੋਏ ਆ। ਇਹ ਆਪਾਂ ਲੇਟ ਲਾਇਆ ਸੀ ਕਾਫੀ, ਨਵੰਬਰ ਦੇ ਵਿੱਚ ਲੱਗਿਆ ਹੋਇਆ। ਇਹ ਖੇਤ ਜਿਹੜਾ ਜੋਤੀ ਸੀਗਾ, ਉਹ ਆਪਾਂ ਬੀਜਿਆ ਸੀਗਾ 30 ਤੇ 1 ਨਵੰਬਰ ਨੂੰ, ਹਨਾ। ਤੇ ਇਹ ਉਦੋਂ 7-8 ਦਿਨ ਬਾਅਦ ਲਾਇਆ ਸੀ, ਕਿਉਂਕਿ ਇਹ ਖੱਤੇ 'ਚ ਮੀਂਹ ਪੈ ਗਿਆ ਸੀ ਨਾ, ਮੀਂਹ ਤੋਂ ਬਾਅਦ ਹੋ ਗਿਆ ਸੀ ਖੇਤ ਗਿੱਲਾ। ਇਹ ਝੋਨਾ ਵੀ ਇੱਥੇ ਬਹੁਤ ਗਿੱਲਾ ਸੀ ਜਦੋਂ ਵੱਢਿਆ ਸੀ। ਤੇ ਵੀ ਆਪਾਂ ਲਾਇਆ ਸੀ ਲੇਟ, ਤੇ ਸਾਈਜ਼ ਵੀ ਦੇਖੋ ਵਧੀਆ ਬਣਿਆ ਹੋਇਆ ਪੂਰਾ, ਹਨਾ। ਤੇ ਆਲੂ ਦਾ ਗਿਣਤੀ 'ਚ ਦਾਣੇ ਬੜੇ ਵਧੀਆ ਚੱਕੇ ਆ। ਜਿੰਨਾ ਇਹ ਅਗੇਤਾ ਲਾ ਦਿੰਨੇ ਆ, ਇਹ ਗਿਣਤੀ 'ਚ ਦਾਣੇ ਨਹੀਂ ਚੱਕਦਾ ਜੇ ਇਹਨੂੰ ਅਗੇਤਾ ਲਾਉਂਦੇ ਆ। ਇਹ 'ਚ ਬਹੁਤ ਵੱਡੀ ਪ੍ਰੋਬਲਮ ਆ, ਫੇਰ ਨਹੀਂ ਝਾੜ ਦਿੰਦਾ। ਜਿਵੇਂ ਹੁਣ ਆ ਜਿਹੜੇ ਹਿਸਾਬ ਨਾਲ ਹੁਣ ਆਲੂ ਮਗਰ ਬਹੁਤ ਵਧੀਆ ਝਾੜ ਹੋਊ, 200 ਤੋਂ ਤਾਂ ਮੈਨੂੰ ਲੱਗਦਾ 300 ਦੇ ਨੇੜੇ ਆਰਾਮ ਨਾਲ ਜਾਊਗਾ। ਜਿੱਡੇ ਜਿੱਡੇ ਆ ਡੱਫਲ ਪਏ ਆ ਵਿੱਚ ਆਲੂ, ਵਧੀਆ ਪਏ ਆ ਆਲੂ। ਨਾਲੇ ਹਰਾ ਹਰਾ ਤਾਂ ਹੁੰਦਾ ਹੀ ਨਹੀਂ ਆਪਣੇ, ਗ੍ਰੈਮੇ ਨਾਲ ਨਹੀਂ ਹਰਾ ਹੁੰਦਾ। ਲੈ ਦੇਖ ਲਓ, ਕੋਈ ਦੀਂਹਦਾ ਤੁਹਾਨੂੰ ਆਲੂ ਵੱਟ ਦੇ ਬਾਹਰ? ਕੋਈ ਵੀ ਆਲੂ ਵੱਟ ਦੇ ਬਾਹਰ। ਇਹਦੀ ਆਪਾਂ ਬੇਲ ਬੂਲ ਨਹੀਂ ਵੱਢੀ, ਬੇਲ ਉਵੇਂ ਹੀ ਰੱਖੀ ਹੋਈ ਆ, ਕਿਉਂਕਿ ਇਹ ਛਿਲਕਾ ਲਹਿੰਦਾ ਹੀ ਵਧੀਆ ਵਿਕਦਾ, ਬਹੁਤ ਵਧੀਆ ਵਿਕ ਜਾਂਦਾ ਇਹ ਛਿਲਕਾ ਲਹਿੰਦਾ। ਤਾਂ ਉਹਦੇ ਚੱਕਰ 'ਚ ਠੀਕ ਆ ਇਹ ਵੀ ਲੇਟ ਲਾਇਆ ਕਾਮਯਾਬ ਆ। ਜਿੰਨਾ ਲੇਟ ਲਾ ਲੈਂਦੇ ਆ, ਉਨਾ ਵਧੀਆ ਵਾ। ਬਹੁਤ ਵਧੀਆ ਜਾਣੀ ਕਿ ਹੈਗਾ ਵਾ। ਬਾਕੀ ਦੇਖਦੇ ਆ, ਆਪਣੇ ਕੋਲੇ ਲੇਟ ਹੀ ਲੱਗਿਆ ਹੋਇਆ ਜ਼ਿਆਦਾਤਰ। ਉਹਦੀ ਤਾਂ ਬੇਲ ਹਜੇ ਬਾਹਲੀ ਵਧੀਆ ਖੜੀ ਆ। ਜੀ ਆਪਾਂ ਜਿਹਦੀ ਬੇਲ, ਜਿਹਦੇ ਚੋਂ ਬੀ ਨਹੀਂ ਰੱਖਣਾ ਨਾ, ਉਹਦੀ ਵੀ ਬੇਲ ਛੱਡੀ ਹੋਈ ਆ। ਜਿਹਦੇ ਚੋਂ ਬੀ ਰੱਖਣਾ, ਉਹਦੀ ਬੇਲ ਆਪਾਂ ਵੱਢਤੀ ਸੀ ਟਾਈਮ ਨਾਲ। ਲਓ ਜੀ, ਅੱਜ ਮਿਲ ਗਏ ਟਰੱਕ ਇੱਕ। ਇਹਨਾਂ ਨੇ ਕੋਈ ਹੋਰ ਰਾਹ ਰੂਹ ਥਾਣੀ ਵਿਚਾਰੇ ਜਾਣਗੇ, ਪਤਾ ਨਹੀਂ ਕਿੱਧਰ ਦੀ ਘੁੰਮ ਕੇ ਜਾਣਾ ਪੈਣਾ ਇਹਨਾਂ ਨੂੰ, ਤੇ ਪਰ ਮਿਲ ਗਏ ਆ ਟਰੱਕ। ਹੁਣ ਮਾਲ ਅੱਜ ਲੋਡ ਹੋਊਗਾ। ਤੇ ਬੈਲਟ ਵੀ ਆ ਗਈ ਆਪਣੀ। ਦੇਖ ਲਓ ਵੀ ਬੈਲਟ ਦਾ ਨਹੀਂ ਤਾਂ 2000 ਰੁਪਈਆ ਲੱਗਣਾ ਸੀ ਤੇ ਹੁਣ 5500 ਰੁਪਈਆ ਦਿੱਤਾ ਕਿਰਾਇਆ ਘੁੰਮ ਘੁਮਾ ਕੇ ਆਉਣ ਦਾ। 5500 ਰੁਪਈਆ ਕਿਰਾਇਆ ਦਿੱਤਾ ਬੈਲਟ ਤੇ ਲੈ ਕੇ। ਆਹ ਦੇ ਆਹ ਬੈਲਟ ਆ 40 mm ਦੀ, ਆਹ ਬੈਲਟ ਆਈ ਹੈ, ਦੇਖ ਲਓ 40 mm ਦੀ। ਇਹ ਆਹ ਦੇ, ਇਹ ਆਲੂ ਇਹਦੇ ਵਿੱਚ ਦੀ ਨਹੀਂ ਲੰਘਣਾ, ਕੋਈ ਵੀ ਨਹੀਂ ਲੰਘਦਾ। ਇਹ ਸਾਰਾ A4 'ਚ ਚੱਲ ਜਾਣਾ, ਜਿਹੜਾ ਇਦੂੰ ਛੋਟਾ ਹੋਇਆ ਉਹ ਲੰਘ ਜਾਊਗਾ ਬਸ।
ਤੇ ਹੁਣ ਅੱਜ ਮਾਲ ਸਾਰਾ ਲੋਡ ਕਰਾਂਗੇ। ਜੋਤੀ ਪਹਿਲਾਂ ਲੋਡ ਹੋਣਾ, ਫੇਰ ਇਹਦਾ LR ਦਾ ਜਿਹੜਾ ਰਹਿੰਦਾ ਵਾ ਇਹਨੂੰ ਖਤਮ ਕਰਕੇ ਫੇਰ ਉਸ ਤੋਂ ਬਾਅਦ ਮੁਕਾਉਣੇ ਆ। ਜੋਤੀ ਦਾ ਰੰਗ ਬਹੁਤ ਪਿਆਰਾ ਆ, ਦੇਖ ਲਓ ਕਿੰਨਾ ਸੋਹਣਾ ਰੰਗ, ਵਧੀਆ ਪਿਆ ਨਾ। ਇਹ ਓਵਰ ਸਾਈਜ਼ ਆ ਵੀ ਜਿਹੜਾ ਸੀ ਨਿਕਲਦਾ ਵਾ ਸਾਰਾ ਇਹ ਮਾਲ ਸੀ। ਸਾਰਾ ਮਾਲ, ਸਾਰਾ ਸ਼ੈੱਡ ਬਲੌਕ ਹੋਇਆ ਸੀ ਕੱਲ੍ਹ ਦਾ। 3000 ਦੇ ਗੱਟੂ ਦੇ ਨੇੜੇ ਭਰਿਆ ਪਿਆ ਮਾਲ। ਅੱਜ ਮੁੱਕ ਜੂ ਕਾਫੀ। ਦੋ ਟਰੱਕ ਆ ਗਏ, 1000 ਗੱਟੂ ਇਹਨਾਂ ਨੇ ਲੈ ਜਾਣਾ ਤੇ ਜਿਹੜਾ ਥੱਲੇ ਰਹਿ ਗਿਆ ਉਹ ਦੂਜੇ ਲੋਡ ਕਰ ਦਾਂਗੇ ਫਿਰ। ਬਸ ਲੋਡਿੰਗ ਹੋਣ ਲੱਗੀ ਆ, ਲੋਡਿੰਗ ਹੋ ਕੇ ਉਦੋਂ ਬਾਅਦ ਚੱਲ ਦੇਖਦੇ ਆ।